ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਕਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਜਸਟਿਨ ਟਰੂਡੋ ਦੇ ਅਸਤੀਫੇ ਤੋਂ ਬਾਅਦ ਕੀ ਕਨੇਡਾ ਦੇ ਵਿੱਚ ਹੁਣ ਪੰਜਾਬੀਆਂ ਲਈ, ਖਾਸ ਕਰਕੇ ਸਿੱਖਾਂ ਲਈ ਕਿੰਨੀਆਂ ਕੁ ਮੁਸ਼ਕਲਾਂ ਵਧਣਗੀਆਂ? ਕੀ ਸਿੱਖਾਂ ਲਈ ਕਨੇਡਾ ਦੇ ਦਰਵਾਜ਼ੇ ਹੁਣ ਬੰਦ ਹੋ ਜਾਣਗੇ? ਇਸ ਗੱਲ ਦੇ ਵਿੱਚ ਕਿੰਨੀ ਕੁ ਵਜ਼ਨ ਹੈਗਾ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੇ ਅਗਲੀ ਗੱਲਬਾਤ ਕਰਾਂਗੇ ਕਿ ਸਾਡੇ ਦੇਸ਼ ਤੇ ਬਾਕੀ ਦੀ ਦੁਨੀਆ ਦੇ ਵਿੱਚ ਕਿੰਨਾ ਕੁ ਵੈਲਿਊ ਸਿਸਟਮ ਹੈਗਾ, ਕਿੰਨਾ ਕੁ ਨੈਤਿਕਤਾ ਦੀ ਕਿੰਨੀ ਕੁ ਮਤਲਬ ਗੱਲਬਾਤ ਹੈਗੀ ਆ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸਾਡੇ ਇੱਥੇ ਕੋਈ ਇੱਕ ਸਰਕਲ ਹਲਕੇ ਦੀ ਪ੍ਰਧਾਨਗੀ ਤੋਂ ਕੋਈ ਅਸਤੀਫਾ ਨਹੀਂ ਦਿੰਦਾ, ਪ੍ਰਧਾਨ ਮੰਤਰੀ ਦੀ ਕੁਰਸੀ ਤੋਂ ਅਸਤੀਫਾ ਦੇਣਾ ਤਾਂ ਬਹੁਤ ਦੂਰ ਦੀ ਗੱਲ ਹੈ। ਉਹਨਾਂ ਨੇ ਆਪਣੀ ਪ੍ਰਧਾਨ ਮੰਤਰੀ ਪਦ ਤੋਂ ਵੀ ਅਸਤੀਫਾ ਦੇ ਦਿੱਤਾ ਤੇ ਆਪਣੀ ਪਾਰਟੀ ਦੀ ਪ੍ਰਧਾਨਗੀ ਤੋਂ ਵੀ ਅਸਤੀਫਾ ਦੇ ਦਿੱਤਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਾਂਗੇ ਕਿ ਸਾਡੇ ਦੇਸ਼ ਤੇ ਬਾਕੀ ਦੇ ਜਿਹੜੇ ਇਹ ਦੇਸ਼ਾਂ ਦੇ ਵਿੱਚ ਨੈਤਿਕਤਾ ਦਾ ਕਿੰਨਾ ਅਸਰ ਹੈ। ਉਦੋਂ ਬਾਅਦ ਆਪਾਂ ਫਿਰ ਮੈਂ ਤੁਹਾਡੇ ਨਾਲ ਗੱਲਬਾਤ ਦੀ ਸਾਂਝ ਪਾਵਾਂਗਾ ਕਿ ਕੀ ਹੁਣ ਕਨੇਡਾ ਦੇ ਵਿੱਚ ਸਿੱਖਾਂ ਲਈ ਕਿਉਂ ਦਰਵਾਜ਼ੇ ਬੰਦ ਹੋ ਜਾਣਗੇ, ਇਹਦੇ ਬਾਰੇ ਵੀ ਤੁਹਾਡੇ ਨਾਲ ਬਾਅਦ ਦੇ ਵਿੱਚ ਮੈਂ ਗੱਲ ਦੀ ਸਾਂਝ ਪਾਉਂਗਾ। ਸਾਡੇ ਦੇਸ਼ ਦੇ ਵਿੱਚ ਅਸੀਂ ਜੇ ਪਿੱਛੇ ਕਿਸੇ ਵੀ ਤਰ੍ਹਾਂ ਦੀ ਘਟਨਾ ਦੇ ਉੱਪਰ ਨਿਗਾਹ ਮਾਰੀਏ, ਜੇਕਰ ਸਾਡੇ ਕੋਈ ਵੱਡੀ ਤੋਂ ਵੱਡੀ ਘਟਨਾ ਵੀ ਵਾਪਰ ਜਾਵੇ ਤਾਂ ਵੀ ਕੋਈ ਇੱਥੇ ਸਾਡੇ ਮੰਤਰੀ ਪਦ ਤੋਂ ਜਾਂ ਕਿਸੇ ਚੀਜ਼ ਤੋਂ ਕੋਈ ਅਸਤੀਫਾ ਨਹੀਂ ਦਿੰਦਾ। ਚਾਹੇ ਇੱਥੇ ਟ੍ਰੇਨਾਂ ਦੇ ਹਾਦਸੇ ਹੋ ਜਾਣ, ਚਾਹੇ ਹੋਰ ਅਣਸੁਖਾਵੀਆਂ ਘਟਨਾਵਾਂ ਵਾਪਰ ਜਾਣ, ਲੇਕਿਨ ਸਿਰਫ ਇਸ ਕਾਰਨ ਕਰਕੇ ਪਾਰਟੀ ਔਰ ਪ੍ਰਧਾਨ ਮੰਤਰੀ ਤੋਂ ਅਸਤੀਫਾ ਦੇ ਦੇਣਾ ਕਿ ਜਿਹੜੀ ਉਹਨਾਂ ਦੀ ਲੋਕਪ੍ਰਿਯਤਾ ਸੀਗੀ ਉਹਦੇ ਵਿੱਚ ਗਿਰਾਵਟ ਆ ਰਹੀ ਸੀ, ਸਿਰਫ ਇਸ ਕਾਰਨ ਕਰਕੇ ਆਪਣੇ ਪ੍ਰਧਾਨ ਮੰਤਰੀ ਦੇ ਪਦ ਤੋਂ ਅਸਤੀਫਾ ਦੇ ਦੇਣਾ, ਇਹ ਲੋਕਾਂ ਦੀ ਆਪਾਂ ਕਹਿ ਸਕਦੇ ਹਾਂ ਕਿੰਨੀ ਤਿਆਗ ਦੀ ਭਾਵਨਾ ਹੈਗੀ ਆ। ਸਾਡੇ ਲੋਕਾਂ ਦੇ ਵਿੱਚ ਤਿਆਗ ਦੀ ਭਾਵਨਾ ਕਿਉਂ ਖਤਮ ਹੋ ਚੁੱਕੀ ਹੈ? ਹਾਲਾਂਕਿ ਜੇ ਅਸੀਂ ਨਿਗਾਹ ਮਾਰੀਏ, ਸਾਡੇ ਸਾਨੂੰ ਗੁਰੂਆਂ ਨੇ ਜੋ ਕੁਝ ਸਿਖਾਇਆ ਸੀਗਾ, ਜਿੰਨਾ ਤਿਆਗ ਦੀ ਭਾਵਨਾ ਸਾਡੇ ਗੁਰੂਆਂ ਨੇ ਸਿਖਾਈ, ਜਿਨ੍ਹਾਂ ਨੇ ਆਪਣਾ ਪਰਿਵਾਰ ਵਾਰ ਦਿੱਤੇ, ਆਪਣਾ ਆਪ ਵਾਰ ਦਿੱਤਾ, ਆਪਣੇ ਆਪ ਨੂੰ ਜਾ ਕੇ ਜ਼ਾਲਮਾਂ ਦੇ ਕੋਲੇ ਪੇਸ਼ ਕਰ ਦਿੱਤਾ ਦੂਜਿਆਂ ਦਾ ਧਰਮ ਬਚਾਉਣ ਦੀ ਖਾਤਰ, ਏਡੇ ਵੱਡੇ ਧਰਮ ਦੇ ਅਸੀਂ ਮਤਲਬ ਉਹ ਆ ਤੇ ਲੇਕਿਨ ਸਾਡੇ ਗੁਰੂਆਂ ਨੇ ਸਾਨੂੰ ਕੀ ਕੁਝ ਸਿਖਾਇਆ, ਪਰ ਅਸੀਂ ਅੱਜ ਜੇ ਨਿਗਾਹ ਮਾਰ ਕੇ ਦੇਖਦੇ ਆ, ਸਾਡੀ ਜੇ ਮੈਂ ਅਕਾਲੀ ਦਲ ਦੀ ਗੱਲ ਕਰਾਂ ਤਾਂ ਕਿਸ ਤਰ੍ਹਾਂ ਜਿਹੜੇ ਅੱਜ ਦੇ ਪ੍ਰਧਾਨ ਚਿੰਬੜ ਕੇ ਬੈਠੇ ਹੋਏ ਨੇ ਕੁਰਸੀਆਂ ਨੂੰ, ਜਿਹੜੀ ਕਿ ਉਹਨਾਂ ਦੀ ਤਾਂ ਅਜੇ ਹਾਲਾਂਕਿ ਉਹ ਪ੍ਰਧਾਨ ਮੰਤਰੀ ਉਹਨਾਂ ਦੀ ਟਰਮ ਦੇ ਵਿੱਚ ਰਹਿੰਦਾ ਸੀ ਸਮਾਂ ਬਹੁਤ, ਔਰ ਦੂਜੇ ਨੰਬਰ ਤੇ ਉਹਨਾਂ ਨੇ ਦੋ ਵਾਰੀ ਲਗਾਤਾਰ, ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਰਹੇ ਨੇ ਤੇ ਉਹਨਾਂ ਨੇ ਕਿੰਨਾ ਸਮਾਂ ਮਤਲਬ ਲੋਕਾਂ ਦੇ ਦਿਲਾਂ ਤੇ ਰਾਜ ਕੀਤਾਗਾ। ਤੇ ਅਜੇ ਤਾਂ ਇੱਕ ਕਹਿਣ ਦੀਆਂ ਗੱਲਾਂ ਸੀਗੀਆਂ ਕਿ ਉਹਨਾਂ ਦੀ ਜਿਹੜੀ ਲੋਕਪ੍ਰਿਅਤਾ ਦੇ ਵਿੱਚ ਘਾਟ ਆਈ ਹੈ, ਹਜੇ ਵੋਟਾਂ ਨੇ ਤਾਂ ਉਹਨਾਂ ਲਈ ਗੱਲ ਇਹ ਸਾਬਤ ਕਰਨੀ ਸੀ। ਜੇਕਰ ਤੀਜੀ ਵਾਰੀ ਖੜ ਕੇ ਉਹ ਵੋਟਾਂ ਦੇ ਵਿੱਚ ਹਾਰ ਜਾਂਦੇ, ਉਹਨਾਂ ਦੀਆਂ ਸੀਟਾਂ ਘਟ ਜਾਂਦੀਆਂ, ਫੇਰ ਗੱਲ ਵੱਖਰੀ ਸੀਗੀ। ਲੇਕਿਨ ਇੱਥੇ ਜਿਹੜਾ ਸਾਡੀਆਂ ਪਾਰਟੀਆਂ ਵੱਲੋਂ ਚਾਹੇ ਸਾਰੇ ਮਤਲਬ ਐਮ ਐਲ ਏ ਘਟ ਕੇ ਦੋ ਤਿੰਨ ਤੇ ਵੀ ਆ ਜਾਣ, ਲੋਕਾਂ ਨੇ ਵਾਰ-ਵਾਰ ਜਿਹੜਾ ਹੈਗਾ ਤੁਹਾਨੂੰ ਨਕਾਰ ਦਿੱਤਾ ਹੋਵੇ, ਪਰ ਅਸੀਂ ਆਪਣੀ ਕੁਰਸੀ ਛੱਡਣ ਲਈ ਕਦੇ ਵੀ ਤਿਆਰ ਕਿਉਂ ਨਹੀਂ ਹੁੰਦੇ? ਇਹ ਤਾਂ ਮਤਲਬ ਹੁਣ ਉਹ ਜਾਣਦੇ ਨੇ ਲੋਕ ਜਿਹੜੇ ਲੋਕ ਚਿੰਬੜੇ ਹੋਏ ਨੇ, ਪਰ ਇਹਨਾਂ ਲੋਕਾਂ ਦੀ ਦਾਦ ਦੇਣੀ ਬਣਦੀ ਹੈ। ਇਹਨਾਂ ਦੀ ਤਾਰੀਫ ਕਰੇ ਬਿਨਾਂ ਆਪਾਂ ਰਹਿ ਨਹੀਂ ਸਕਦੇ ਕਿ ਏਡੀ ਵੱਡੀ ਕੁਰਸੀ ਛੱਡਦੇ ਨਹੀਂ, ਪ੍ਰਧਾਨਗੀ ਵੀ ਛੱਡ ਦਿੱਤੀ ਪਾਰਟੀ ਦੀ ਤੇ ਪ੍ਰਧਾਨ ਮੰਤਰੀ ਦਾ ਅਹੁਦਾ ਵੀ ਛੱਡ ਦਿੱਤਾ, ਸਿਰਫ ਇਸ ਕਾਰਨ ਕਰਕੇ ਕਿ ਲੋਕਪ੍ਰਿਅਤਾ ਦੇ ਵਿੱਚ ਘਾਟ ਆ ਰਹੀ ਸੀ। ਤੇ ਹੁਣ ਦੋਸਤੋ ਅਗਲੀ ਗੱਲ ਕਰਦੇ ਹਾਂ ਕਿ ਸਾਡੀ ਮਤਲਬ ਕਿਉਂਕਿ ਪੰਜਾਬ ਖਾਸ ਤੌਰ ਤੇ ਸਿੱਖਾਂ ਦਾ ਜਿਹੜਾ ਕਨੇਡਾ ਨੇ ਮੈਂ ਕਹਿ ਸਕਦਾ ਕਿ ਸਾਡੀ ਬਾਂਹ ਫੜੀ, ਮਾੜੇ ਸਮੇਂ ਦੇ ਵਿੱਚ ਕਨੇਡਾ ਨੇ ਸਾਥ ਦਿੱਤਾ। ਔਰ ਅੱਜ ਅਗਰ ਕਨੇਡਾ ਨੇ ਸਾਡੀ ਜਵਾਨੀ ਨੂੰ ਨਾ ਸਾਂਭਿਆ ਹੁੰਦਾ ਤਾਂ ਅੱਜ ਹਾਲਾਤ ਸਾਡੇ ਚੁਰਾਸੀ ਵਰਗੇ ਬਣਨ ਵਾਲੇ ਦੁਬਾਰਾ ਹਾਲਾਤ ਬਣੇ ਪਏ ਸੀਗੇ, ਕਿਉਂਕਿ ਜਦੋਂ ਬੇਰੁਜ਼ਗਾਰ ਨੌਜਵਾਨ ਹੁੰਦੇ ਨੇ ਤਾਂ ਉਹਨਾਂ ਦਾ ਮੂੰਹ ਕਿਧਰੇ ਪਾਸੇ ਨੂੰ ਵੀ ਹੋ ਜਾਂਦਾ ਹੈ। ਤੇ ਲੇਕਿਨ ਉਹਨਾਂ ਨੇ ਉਸ ਸਮੇਂ ਸਾਡੇ ਨੌਜਵਾਨਾਂ ਦੀ ਬਾਂਹ ਫੜੀ ਔਰ ਸਾਡੇ ਨੌਜਵਾਨ ਉੱਥੇ ਜਾ ਕੇ ਆਪਣਾ ਕੰਮ ਤੇ ਲੱਗੇ, ਕਾਮਯਾਬ ਹੋਏ, ਬਹੁਤ ਵੱਡੀਆਂ ਵੱਡੀਆਂ ਕਾਮਯਾਬੀਆਂ ਹਾਸਲ ਕੀਤੀਆਂ ਕਨੇਡਾ ਦੇ ਵਿੱਚ ਜਾ ਕੇ। ਉਹਦੇ ਲਈ ਇਹ ਵਧਾਈ ਦੇ ਪਾਤਰ ਨੇ। ਜਸਟਿਨ ਟਰੂਡੋ ਨੇ ਕਨੇਡਾ ਦੇ ਆਪਾਂ ਕਹਿ ਸਕਦੇ ਹਾਂ ਕਿ ਰਸਤੇ ਖੋਲ੍ਹ ਦਿੱਤੇ ਸੀ ਸਾਡੇ ਲਈ, ਜਹਾਜ਼ਾਂ ਦੇ ਜਹਾਜ਼ ਭਰ ਕੇ ਕਨੇਡਾ ਨੂੰ ਜਾਂਦੇ ਸੀਗੇ। ਇਹ ਸਾਰੀ ਦੁਨੀਆ ਆਪਾਂ ਜਾਣਦੇ ਹਾਂ ਕਿ ਪੂਰਾ ਸਾਡੇ ਲਈ ਉਹਨਾਂ ਨੇ ਕਨੇਡਾ ਦਾ ਜਿਹੜਾ ਸਾਰਾ ਦੇਸ਼ ਸੀਗਾ ਜਿਹੜਾ ਸਾਡੇ ਲਈ ਖੋਲ੍ਹ ਦਿੱਤਾ ਸੀ। ਪਰ ਹੁਣ ਹਾਲਾਤ ਜਦੋਂ ਟਰੂਡੋ ਚਲੇ ਜਾਣਗੇ ਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਦੇ ਹਾਲਾਤ ਬਣਨਗੇ, ਕੀ ਸਾਡੇ ਲਈ ਦਰਵਾਜ਼ੇ ਬੰਦ ਹੋ ਜਾਣਗੇ ਕਨੇਡਾ ਦੇ? ਦੇਖੋ, ਇਹਦੇ ਬਾਰੇ ਪੱਕੇ ਤੌਰ ਤੇ ਤਾਂ ਕੁਝ ਕਹਿਣਾ ਸੰਭਵ ਨਹੀਂ ਹੈਗਾ, ਕਿਉਂਕਿ ਦੂਸਰੇ ਪਾਸੇ ਜਿਹੜੇ ਜਗਮੀਤ ਸਿੰਘ ਨੇਗੇ, ਜਿਹੜੇ ਪ੍ਰਧਾਨ ਮੰਤਰੀ ਦੇ ਅਹੁਦੇ ਦੇ ਦਾਅਵੇਦਾਰ ਨੇ, ਜਿਨ੍ਹਾਂ ਨੇ ਆਹ ਸਰਕਾਰ ਦੇ ਵਿੱਚ ਵੀ ਜਸਟਿਨ ਟਰੂਡੋ ਦੀ ਸਰਕਾਰ ਉਹਨਾਂ ਕਰਕੇ ਹੀ ਬਣੀ ਸੀਗੀ, ਤੇ ਜੇਕਰ ਉਹ ਆ ਜਾਂਦੇ ਨੇ ਤਾਂ ਕੀ ਸਾਡੇ ਲਈ ਫਿਰ ਜਿਹੜਾ ਆਪਣਾ ਕਨੇਡਾ ਦਾ, ਕਨੇਡਾ ਦੇ ਵਿੱਚ ਸਿੱਖਾਂ ਦਾ ਮਾਨ ਸਨਮਾਨ ਜਾਂ ਪੰਜਾਬੀਆਂ ਦਾ ਮਾਨ ਸਨਮਾਨ ਕੀ ਫਿਰ ਹੋਰ ਵੱਧ ਸਕਦਾ ਜਾਂ ਵਧੇਗਾ? ਇਹਦੇ ਬਾਰੇ ਮੈਂ ਜਿਵੇਂ ਪਹਿਲਾਂ ਕਿਹਾ ਕਿ ਪੱਕੇ ਤੌਰ ਤੇ ਨਹੀਂ ਕਹਿ ਸਕਦੇ, ਲੇਕਿਨ ਇਹ ਤਾਂ ਗੱਲ ਪੱਕੀ ਹੈ ਕਿ ਉਹਨਾਂ ਬਾਰੇ ਕਿਹਾ ਜਾਂਦਾ, ਕਿਹਾ ਕੀ ਜਾਂਦਾ ਕਿ ਉਹ ਦਮਾਲੇ ਵਾਲੇ ਸਿੱਖ ਨੇਗੇ, ਸਿੰਘ ਨੇਗੇ, ਅੰਮ੍ਰਿਤਧਾਰੀ ਸਿੰਘ ਨੇ, ਦਮਾਲਾ ਸਜਾ ਕੇ ਰੱਖਦੇ ਨੇ ਤੇ ਉਹਨਾਂ ਨੂੰ ਖਾਲਿਸਤਾਨ ਪੱਖੀ ਵੀ ਕਿਹਾ ਜਾਂਦਾ ਹੈ ਤੇ ਉਹਨਾਂ ਨੂੰ ਹੋਰ ਵੀ ਕਈ ਤਰ੍ਹਾਂ ਦੀਆਂ ਗੱਲਾਂ ਜੋੜੀਆਂ ਜਾਂਦੀਆਂ ਨੇ। ਲੇਕਿਨ ਜਿਹੜੀ ਉਹਨਾਂ ਦੀ ਪਾਲਿਸੀਆਂ ਨੇ ਜਿਹੜੀਆਂ, ਉਹ ਉਹ ਉਸ ਪਾਰਟੀ ਦੇ ਨੂੰ ਰਿਪਰੈਜ਼ੈਂਟ ਕਰਦੇ ਆ ਜਿਹੜੀ ਪਾਰਟੀ ਦੇ ਵਿੱਚ ਜ਼ਿਆਦਾ ਅੰਗਰੇਜ਼ ਨੇ, ਜਿਹੜੇ ਲੋਕ ਆਪਣੇ ਦੇਸ਼ ਲਈ ਵੱਧ ਉਹ ਉਹ ਰੱਖਦੇ ਨੇ। ਜਿਵੇਂ ਆਪਾਂ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਸਾਡੇ ਬਾਹਰੋਂ ਪ੍ਰਵਾਸੀ ਨਾ ਆਉਣ, ਉਸੇ ਤਰ੍ਹਾਂ ਉਹਨਾਂ ਦੀ ਪਾਰਟੀ ਦੀ ਜਿਹੜੀ ਸੋਚ ਆ ਉਹ ਇਸੇ ਤਰ੍ਹਾਂ ਦੀ ਹੈ ਕਿ ਜ਼ਿਆਦਾ ਪ੍ਰਵਾਸੀ ਆ ਕੇ ਮਤਲਬ ਕਨੇਡਾ ਦਾ ਜਿਹੜਾ ਬੈਲੈਂਸ ਆ ਉਹ ਕਹਿੰਦੇ ਨੇ ਖਰਾਬ ਹੁੰਦਾ, ਸਾਡੀਆਂ ਨੌਕਰੀਆਂ ਨੇ ਜਿਹੜੀਆਂ ਉਹ ਵਿਦੇਸ਼ੀ ਲੈ ਜਾਂਦੇ ਨੇ ਤੇ ਸਾਡੇ ਜਿਹੜੇ ਕਨੇਡਾ ਦੇ ਵਸਨੀਕ ਨੇ ਉਹ ਬੇਰੁਜ਼ਗਾਰ ਰਹਿ ਜਾਂਦੇ ਨੇ। ਇਸ ਤਰ੍ਹਾਂ ਦੀ ਉਹਨਾਂ ਦੀ ਪਾਰਟੀ ਦੀ ਹੈਗੀ ਆ। ਲੇਕਿਨ ਫਿਰ ਵੀ ਚਾਹੇ ਜੋ ਵੀ ਹੋਵੇ, ਹਰੇਕ ਬੰਦਾ ਆਪਣੀ ਕੌਮ ਨੂੰ ਤਾਂ ਜ਼ਰੂਰ ਪਹਿਲ ਦਿੰਦਾ ਹੀ ਹੁੰਦਾ ਹੈਗਾ, ਪਰ ਇਹ ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਿਆ ਜਾਵੇਗਾ। ਲੇਕਿਨ ਅੱਜ ਦੇ ਹਾਲਾਤ ਨੇ ਜਿਹੜੇ ਉਹ ਇੰਨੇ ਸਖਤ ਹੋ ਚੁੱਕੇ ਨੇ, ਅਜੇ ਤਿੰਨ ਦਿਨ ਪਹਿਲਾਂ ਹੀ ਆਪਣਾ ਜਿਹੜਾ ਵਿਦੇਸ਼ੀਆਂ ਲਈ ਇਕੱਲੇ ਮਤਲਬ, ਕਿਉਂਕਿ ਸਾਨੂੰ ਜਦੋਂ ਕੋਈ ਕਨੇਡਾ ਕਿਸੇ ਵੀ ਤਰ੍ਹਾਂ ਦੀ ਪਾਲਿਸੀ ਲੈ ਕੇ ਆਉਂਦਾ, ਉਹ ਦੇਖ ਕੇ ਆਪਾਂ ਨੂੰ ਸਿਰਫ ਸਿੱਧਾ ਹੀ ਇਹ ਲੱਗਦਾ ਹੁੰਦਾ ਜਿਵੇਂ ਸਾਡੇ ਪੰਜਾਬੀਆਂ ਲਈ ਉਹਨਾਂ ਨੇ ਕੋਈ ਪਾਲਿਸੀ ਲਿਆਂਦੀ ਹੋਵੇ। ਜਿਵੇਂ ਹੁਣ ਉਹਨਾਂ ਨੇ ਕਿਹਾਗਾ ਕਿ ਇਮੀਗ੍ਰੇ ਆਪਣੇ ਮਾਪਿਆਂ ਲਈ, ਬੱਚਿਆਂ ਦੇ, ਵਿਦਿਆਰਥੀਆਂ ਦੇ ਮਾਪਿਆਂ ਲਈ ਇਮੀਗ੍ਰੇਸ਼ਨ ਜਿਹੜੀ ਹੈਗੀ ਆ ਉਹ ਬੰਦ ਕਰ ਦਿੱਤੀ ਆ, ਤੇ ਹਾਲਾਂਕਿ ਕੀਤੀ ਤਾਂ ਉਹਨਾਂ ਨੇ ਸਾਰੀ ਦੁਨੀਆ ਦੇ ਮਾਪਿਆਂ ਲਈ ਆ, ਵਿਦਿਆਰਥੀ ਇਕੱਲੇ ਉੱਥੇ ਪੰਜਾਬ ਦੇ ਨਹੀਂ ਜਾਂਦੇ, ਇਕੱਲੇ ਸਿੱਖਾਂ ਦੇ ਨਹੀਂ ਜਾਂਦੇ। ਤੇ ਲੇਕਿਨ ਲੱਗਦਾ ਆਪਾਂ ਨੂੰ ਇਦਾਂ ਹੀ ਹੁੰਦਾਗਾ ਕਿ ਜਿਹੜਾ ਸ਼ਾਇਦ ਸਾਡੇ ਲਈ ਦਰਵਾਜ਼ੇ ਬੰਦ ਕਰ ਦਿੱਤੇ ਨੇ, ਤੇ ਹਾਲਾਂਕਿ ਉਹ ਸਾਰੇ ਦੇਸ਼ਾਂ ਲਈ ਨੇ, ਸਾਰੀ ਦੁਨੀਆ ਦੇ ਮਤਲਬ ਜਿੰਨੇ ਵਿਦਿਆਰਥੀ ਪੜ੍ਹਨ ਆਉਂਦੇ ਉਹਨਾਂ ਲਈ ਉਹਨਾਂ ਨੇ ਇਸ ਤਰ੍ਹਾਂ ਦੇ ਐਲਾਨ ਵੀ ਕੀਤੇ ਨੇ। ਇਹ ਸਾਰਾ ਕੁਝ ਇਹਨਾਂ ਗੱਲਾਂ ਦੇ ਵਿੱਚੋਂ ਨਿਕਲ ਕੇ ਆਉਂਦਾਗਾ ਕਿ ਜਸਟਿਨ ਟਰੂਡੋ ਨੇ ਬਾਹਰਲੇ ਲੋਕਾਂ ਨੂੰ ਇੰਨੀ ਕਿਉਂ ਖੁੱਲ੍ਹ ਦਿੱਤੀ ਹੋਈ ਸੀਗੀ। ਇਸੇ ਕਾਰਨ ਕਰਕੇ ਉਹਨਾਂ ਦਾ ਆਪਦੇ ਦੇਸ਼ ਦੇ ਵਿੱਚ ਵਿਰੋਧ ਹੋਣ ਲੱਗਿਆ। ਆਪਾਂ ਬਾਕੀ ਗੱਲਾਂ ਦੇ ਉੱਤੇ ਆਪਾਂ ਬਿਲਕੁਲ ਨਹੀਂ ਜਾਂਦੇ, ਆਪਾਂ ਨੂੰ ਨਹੀਂ ਪਤਾ ਕਿ ਕਨੇਡਾ ਦੀ ਬਾਕੀ ਜਿਹੜੀ ਵਿੱਤੀ ਹਾਲਾਤ ਕਿਹੋ ਜਿਹੇ ਨੇ ਜਾਂ ਹੋਰ ਉਹਨਾਂ ਦੇ ਦੇਸ਼ ਦੇ ਹਾਲਾਤ ਕਿਹੋ ਜਿਹੇ ਨੇ। ਲੇਕਿਨ ਇੱਕ ਗੱਲ ਤੈਅ ਆ ਕਿ ਉਹਨਾਂ ਨੂੰ ਵਿਰੋਧਤਾ ਦਾ ਸਾਹਮਣਾ ਸਿਰਫ ਇਸ ਕਾਰਨ ਕਰਕੇ ਕਰਨਾ ਪਿਆਗਾ ਕਿ ਉਹਨਾਂ ਦੇ ਦੇਸ਼ ਦੇ ਵਿੱਚ ਜਿਹੜੇ ਪ੍ਰਵਾਸੀ ਲੋਕ ਨੇ, ਬਾਹਰਲੇ ਲੋਕ ਨੇਗੇ, ਉਹ ਧੜਾ ਧੜ ਆਉਣੇ ਸ਼ੁਰੂ ਹੋ ਗਏ ਸੀਗੇ ਤੇ ਉਹਨਾਂ ਨੇ ਪੀਆਰਾਂ ਦੇ ਦੇ ਕੇ ਲੋਕਾਂ ਨੂੰ ਸਿਟੀਜ਼ਨਸ਼ਿਪ ਦੇ ਕੇ ਉਹ ਲੋਕ ਮੰਨਣ ਲੱਗ ਗਏ ਕਨੇਡਾ ਦੇ ਕਿ ਇਹਨਾਂ ਨੇ ਬਾਹਰਲਿਆਂ ਨੂੰ ਜ਼ਿਆਦਾ ਪਿਆਰ ਕੀਤਾ, ਆਪਦਿਆਂ ਨੂੰ ਘੱਟ ਪਿਆਰ ਕੀਤਾ ਗਾ। ਤੇ ਲੇਕਿਨ ਦੋਸਤੋ, ਹੁਣ ਜੇ ਆਪਾਂ ਇਸ ਗੱਲ ਦੇ ਉੱਪਰ ਨਿਗਾਹ ਮਾਰੀਏ ਕਿ ਜਦੋਂ ਟਰੂਡੋ ਨੇ ਅਸਤੀਫਾ ਦਿੱਤਾ ਤਾਂ ਜਿਹੜੇ ਚਿੰਟੂ ਮਿੰਟੂ ਹੋਣੀ ਨੇ, ਜਿਹੜੇ ਹਰ ਵਕਤ ਸਿੱਖਾਂ ਤੇ ਮਤਲਬ ਐ ਨਹੀਂ ਜਿਵੇਂ ਜ਼ਖਮ ਤੇ ਮਿਰਚਾਂ ਲੜਦੀਆਂ ਹੁੰਦੀਆਂ ਨੇ, ਐਦਾਂ ਉਹਨਾਂ ਨੂੰ ਆਪਣਾ ਲੜਦੇ ਰਹਿੰਦੇ ਆਪਾਂ ਹਰ ਵਕਤ, ਉਹਨਾਂ ਉਹ ਆਪਾਂ ਨੂੰ ਦੇਖ ਕੇ ਨਹੀਂ ਭਾਉਂਦੇ ਹੈਗੇ।
ਉਹਨਾਂ ਲਈ ਬੜੀ ਖੁਸ਼ੀ ਦੀ ਖਬਰ ਹੋਊਗੀ, ਕਿਉਂਕਿ ਉਹ ਬੜਾ ਮਤਲਬ ਸੰਘ ਪਾੜਦੇ ਹੁੰਦੇ ਨੇ, ਟਰੂਡੋ ਐ ਹੋ ਜੂ, ਟਰੂਡੋ ਉਹ ਹੋ ਜੂ। ਕਾਰਨ ਸਿਰਫ ਉਹਨਾਂ ਨੂੰ ਇੱਕੋ ਹੀ ਆ ਕਿ ਟਰੂਡੋ ਉੱਥੇ ਖਮਨੀ ਸਿੱਖਾਂ ਨੂੰ ਮਤਲਬ ਜਿਹੜਾ ਹੈਗਾ ਜ਼ਿਆਦਾ ਪਿਆਰ ਕਰਦਾ ਹੈ, ਜਾਂ ਟਰੂਡੋ ਜੇ ਨਹੀਂ ਰਹੂਗਾ ਤਾਂ ਮਤਲਬ ਉੱਥੇ ਜਿਹੜੇ ਸਿੱਖ ਨੇਗੇ ਉਹ ਕਾਮਯਾਬ ਨਹੀਂ ਹੋ ਸਕਣਗੇ। ਮੈਂ ਉਹਨਾਂ ਚਿੰਟੂ ਮਿੰਟੂ ਉਹਨਾਂ ਨੂੰ ਇੱਕ ਥੋੜੀ ਜੀ ਇੱਕ ਚੈਲੰਜ ਦੇਣਾ ਚਾਹੁੰਦਾਗਾ ਕਿ ਸਾਰੀ ਦੁਨੀਆ ਦੇ ਵਿੱਚ ਹੀ ਟਰੂਡੋ ਪ੍ਰਧਾਨ ਮੰਤਰੀ ਹੈ, ਸਾਰੇ ਦੇਸ਼ਾਂ ਦਾ ਹੀ ਟਰੂਡੋ ਪ੍ਰਧਾਨ ਮੰਤਰੀ ਹੈ, ਸੈਂਕੜੇ ਦੇਸ਼ ਨੇ ਦੁਨੀਆ ਦੇ ਵਿੱਚ। ਜਿਹੜੇ ਸਿੱਖ ਨੇਗੇ ਉਹ ਦੁਨੀਆ ਦੇ ਹਰ ਇੱਕ ਕੋਨੇ ਦੇ ਵਿੱਚ, ਹਰ ਇੱਕ ਦੇਸ਼ ਦੇ ਵਿੱਚ ਕਾਮਯਾਬ ਨੇ, ਇਕੱਲੇ ਕਨੇਡਾ ਦੇ ਵਿੱਚ ਹੀ ਨਹੀਂ। ਕਨੇਡਾ ਦੇ ਵਿੱਚ ਟਰੂਡੋ ਰਾਜ ਕਰਿਆ ਜੇ ਉਹਨਾਂ ਨੇ, ਤੇ ਸਿਰਫ ਇਹ ਨਹੀਂ ਹੈਗਾ ਕਿ ਉਹਨਾਂ ਦੇ ਰਾਜ ਦੇ ਵਿੱਚ ਹੀ ਦਸ ਸਾਲਾਂ ਦੇ ਵਿੱਚ ਹੀ ਜਿਹੜੇ ਸਿੱਖ ਉੱਥੇ ਕਾਮਯਾਬ ਹੋਏ ਨੇ। ਸਿੱਖਾਂ ਨੂੰ ਤਾਂ ਜਿਹੜਾ ਕਾਮਯਾਬ ਹੋਇਆਂ ਨੂੰ ਉੱਥੇ ਦਹਾਕੇ ਬੀਤ ਗਏ। ਔਰ ਬਾਕੀ ਦੁਨੀਆ ਦੇ ਵਿੱਚ ਵੀ ਇਹੋ ਜਿਹੇ ਦੇਸ਼ਾਂ ਦੇ ਵਿੱਚ ਜਿੱਥੇ ਕੋਈ ਵੀ ਮਤਲਬ ਜਾ ਕੇ ਉੱਥੇ ਸੋਚ ਵੀ ਨਹੀਂ ਸਕਦਾ ਕਿ ਮੈਂ ਉੱਥੇ ਕਾਮਯਾਬ ਹੋ ਜਾਊਂਗਾ ਜਾਂ ਪੈਰ ਪੱਕੇ ਕਰ ਲੂੰਗਾ, ਉਹਨਾਂ ਦੇਸ਼ਾਂ ਦੇ ਵਿੱਚ ਉਹੋ ਜਿਹੇ ਹਾਲਾਤਾਂ ਦੇ ਵਿੱਚ ਵੀ ਜਾ ਕੇ ਸਿੱਖਾਂ ਨੇ ਆਪਣੀਆਂ ਕਾਮਯਾਬੀਆਂ ਦੇ ਝੰਡੇ ਗੱਡੇ ਹੋਏ ਨੇ। ਤੇ ਉਹਨਾਂ ਦੇਸ਼ਾਂ ਦੇ ਵਿੱਚ ਜਿੱਥੇ ਲੜਾਈਆਂ ਲੱਗ ਲੱਗ ਕੇ, ਜਿੱਥੇ ਇੱਕ ਸਕਿੰਟ ਦੇ ਵਿੱਚ ਪਤਾ ਨਹੀਂ ਕਿੱਥੋਂ ਗੋਲਾ ਕਿੱਧਰੋਂ ਆ ਜਾਵੇ, ਉਹਨਾਂ ਦੇਸ਼ਾਂ ਦੇ ਵਿੱਚ ਜਾ ਕੇ ਵੀ ਸਿੱਖਾਂ ਨੇ ਲੋਕਾਂ ਦਾ ਪੇਟ ਭਰਿਆ, ਮਾੜੇ ਸਮੇਂ ਦੇ ਵਿੱਚ ਮਦਦ ਕੀਤੀ ਆ। ਸੋ ਇਸ ਕਰਕੇ ਇਹ ਚਿੰਟੂ ਮਿੰਟੂ ਉਹਨਾਂ ਨੂੰ ਥੋੜਾ ਜਿਹਾ ਦਿਮਾਗ ਤੇ ਆਪਦੇ ਤੇ ਇਹ ਸੋਚਣਾ ਚਾਹੀਦਾ ਵੀ ਇਕੱਲੇ ਟਰੂਡੋ ਦੇ ਜਾਣ ਨਾਲ ਉਹਨਾਂ ਦੀ ਖੁਸ਼ੀ ਹੈ ਜਿਹੜੀ ਕੋਈ ਮਾਇਨਾ ਨਹੀਂ ਰੱਖਦੀ। ਸਿੱਖਾਂ ਨੇ ਇਦਾਂ ਹੀ ਕਾਮਯਾਬ ਹੋਣਾ। ਟਰੂਡੋ ਚਾਹੇ ਜੇ ਹੁਣ ਅੱਜ ਟਰੂਡੋ ਚਲਿਆ ਗਿਆ, ਕੱਲ ਨੂੰ ਜਗਮੀਤ ਆ ਜਾਊਗਾ, ਫੇਰ ਫਿਰ ਉਦੋਂ ਵੀ ਵੱਧ ਮਿਰਚਾਂ ਲੜਨਗੀਆਂ, ਕਿਉਂਕਿ ਫਿਰ ਤਾਂ ਸਿੱਧਾ ਹੀ ਦਮਾਲੇ ਵਾਲਾ ਸਿੱਖ ਹੀ ਆ ਬੈਠੂਗਾ, ਫੇਰ ਕੀ ਕਰੋਗੇ? ਸੋ ਫਿਰ ਚਿੰਟੂ ਮਿੰਟੂ ਉਹਨਾਂ ਦੇ ਉਦੋਂ ਵੀ ਵੱਧ ਮਿਰਚਾਂ ਲੜਨਗੀਆਂ। ਸੋ ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।